ਅੱਜ ਕੱਲ੍ਹ ਜਿੱਧਰ ਦੇਖੋ sabbe ਦੇ ਚਰਚੇ, sabbe ਦੇ ਚਾਹੁਣ ਵਾਲਿਆਂ ਦੀ ਲਿਸਟ ਹਰ ਰੋਜ਼ ਵੱਧਦੀ ਜਾਂਦੀ ਆ। ਪਹਿਲਾਂ ਕਈ ਲੋਕ ਕਹਿੰਦੇ ਸੀ ਕਿ ਪੰਜਾਬ ਵਿੱਚ ਜਦੋਂ ਕੋਈ ਤਰੱਕੀ ਕਰਦਾ ਤਾਂ ਸਾਰੇ ਉਸ ਦੇ ਮੱਚਦੇ ਨੇ, ਪਰ ਇਸ ਦੇ ਉਲਟ ਹੋਇਆ। sabbe ਨੇ ਜਦੋਂ ਦੀ ਕੋਠੀ ਪਾਉਣੀ ਸ਼ੁਰੂ ਕੀਤੀ ਹੈ ਤਾਂ ਹਰੇਕ ਸਿੰਗਰ ਉਸ ਦੇ ਘਰੇ ਆਇਆ। ਹਰੇਕ ਨੇ ਇੰਨੀ ਖੁਸ਼ੀ ਮਨਾਈ ਕਿ ਖੁਸ਼ੀ ਦਾ ਕੋਈ ਟਿਕਾਣਾ ਨਹੀਂ ਰਿਹਾ। ਆਰਨੇਤ ਨੇ sabbe ਨੂੰ 8 ਲੱਖ ਦਾ ਟਰੈਕਟਰ ਗਿਫਟ ਕੀਤਾ ਸੀ, 855 ਨਵਾਂ, ਜਿਸ ਤੋਂ ਬਾਅਦ ਉਸ ਨੂੰ ਥਾਰ ਗਿਫਟ ਦੇਣ ਦੀਆਂ ਵੀ ਗੱਲਾਂ ਚੱਲ ਰਹੀਆਂ। ਪਰ ਹੁਣ ਇੱਕ ਹੋਰ ਖੁਸ਼ੀ ਦੀ ਗੱਲ ਸਾਹਮਣੇ ਨਿਕਲ ਕੇ ਆ ਰਹੀ ਹੈ। sabbe ਦਾ ਪੱਕਾ ਯਾਰ G khan। G khan ਪਹਿਲਾਂ ਕਹਿੰਦਾ ਸੀ ਕਿ ਮੈਂ sabbe ਦੇ ਲੈਂਟਰ ਤੇ ਆਉਂਗਾ, ਪਰ ਕੁਛ ਕਾਰਨਾਂ ਕਰਕੇ ਉਸ ਦਾ ਇੰਗਲੈਂਡ ਸ਼ੋਅ ਸੀ, ਜਿਸ ਕਰਕੇ ਉਹ sabbe ਦੇ ਲੈਂਟਰ ਤੇ ਨਹੀਂ ਆਇਆ। ਪਰ ਜਿਸ ਦਿਨ G khan India ਆਇਆ ਤਾਂ ਆਉਣ ਸਾਰ ਸਭ ਤੋਂ ਪਹਿਲਾਂ ਉਹ sabbe ਦੇ ਘਰੇ ਗਿਆ। ਉਸਨੇ ਨੱਚ ਨੱਚ ਖੁਸ਼ੀਆਂ ਮਨਾਈਆਂ। ਆਉਣ ਸਾਰ ਹੀ ਉਹ sabbe ਦੇ ਘਰੇ ਭੰਗੜੇ ਪਾਉਣ ਲੱਗ ਗਿਆ। ਇਹ ਸਾਰੀਆਂ ਵੀਡੀਓ ਤਾਂ ਤੁਸੀਂ ਦੇਖੀਆਂ ਹੀ ਸੀ, ਪਰ G khan ਨੇ ਇੱਕ ਹੋਰ ਵੀ ਕਿਹਾ ਸੀ ਕਿ ਮੈਂ sabbe ਵਾਸਤੇ ਇੱਕ ਸਪੈਸ਼ਲ ਗਿਫਟ ਲੈ ਕੇ ਆਇਆ। ਪਰ ਹੁਣ ਅੰਦਾਜ਼ਾ ਇਹ ਲਗਾਇਆ ਜਾਂਦਾ ਇਹ bullet ਹੋਵੇ, ਕਿਉਂਕਿ sabbe ਨੂੰ bullet ਦਾ ਬੜਾ ਸ਼ੌਂਕ ਆ। ਇਸ ਕਰਕੇ ਇਹ ਅੰਦਾਜ਼ਾ ਲਾਇਆ ਜਾਂਦਾ ਕਿ G khan sabbe ਨੂੰ bullet ਹੀ ਗਿਫਟ ਦੇਵੇਗਾ। ਬਾਕੀ ਤੁਹਾਨੂੰ ਕੀ ਲੱਗਦਾ ਦੋਸਤੋ, ਕਮੈਂਟ ਬਾਕਸ ਵਿੱਚ ਆਪਣੀ ਰਾਏ ਜ਼ਰੂਰ ਸਾਂਝੀ ਕਰਨਾ।